ਸਾਡੇ ਗ੍ਰਹਿ ਲਈ ਇੱਕ ਵੱਡੀ ਚੁਣੌਤੀ ਹੈ। ਇਹ ਪ੍ਰਕਿਰਿਆ ਧਰਤੀ ਦੇ ਤਾਪਮਾਨ, ਮੌਸਮ ਅਤੇ ਪਾਰਿਸਥਿਤਿਕੀ ਤੰਦਰੁਸਤੀ 'ਚ ਲਗਾਤਾਰ ਹੋ ਰਹੇ ਬਦਲਾਵਾਂ ਨੂੰ ਦਰਸਾਉਂਦੀ ਹੈ। ਵਿਗਿਆਨਿਕ ਅਤੇ ਰਿਪੋਰਟਾਂ ਅਨੁਸਾਰ ਇਸ ਦੇ ਮੁੱਖ ਕਾਰਨ ਮਨੁੱਖੀ ਗਤੀਵਿਧੀਆਂ ਹਨ। ਉਦਯੋਗਿਕ ਵਾਹਨ ਅਤੇ ਪਰਿਚਾਲਨ ਲਈ ਕੋਇਲਾ, ਡੀਜ਼ਲ ਅਤੇ ਪ੍ਰਾਕ੍ਰਿਤਿਕ ਗੈਸਾਂ ਦੇ ਜਲਣ ਕਾਰਨ ਕਾਰਬਨ ਡਾਈਆਕਸਾਈਡ, ਮੀਥੇਨ ਅਤੇ ਨਾਈਟ੍ਰੋਸ ਆਕਸਾਈਡ ਵਰਗੀਆਂ ਗੈਸਾਂ ਵਧ ਰਹੀਆਂ ਹਨ। ਇਹ ਗੈਸਾਂ ਵਾਤਾਵਰਨ ਵਿੱਚ ਫਸ ਕੇ ਗ੍ਰਹਿ ਗਰਮ ਕਰਦੀਆਂ ਹਨ। ਜੰਗਲ ਕਾਰਬਨ ਡਾਈਆਕਸਾਈਡ ਨੂੰ ਸੋਖਣ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਹਨ। ਜਦ ਜੰਗਲਾਂ ਦੀ ਗਿਣਤੀ ਘੱਟ ਜਾਂਦੀ ਹੈ ਤਾਂ ਸਿਰਫ਼ ਗੈਸਾਂ ਨੂੰ ਸੋਖਣ ਵਾਲੇ ਸਾਧਨ ਘੱਟਦੇ ਹਨ, ਸਗੋਂ ਜੰਗਲ ਨਾਲ ਜਮ੍ਹਾਂ ਕੀਤੀ CO2 ਵਾਤਾਵਰਨ ਵਿੱਚ ਵੀ ਛੁੱਟਦੀ ਹੈ। ਜੰਗਲ ਨੂੰ ਕੱਟਣ ਦੀ ਪ੍ਰਥਾ ਬੰਦ ਕਰਨੀ ਚਾਹੀਦੀ ਹੈ ਅਤੇ ਜ਼ਿਆਦਾ ਤੋਂ ਜ਼ਿਆਦਾ ਰੁੱਖ ਲਗਾਉਣ ਲਈ ਮੁਹਿੰਮ ਚਲਾਈ ਜਾਵੇ। ਬਿਜਲੀ ਵਾਲੀ ਗੱਡੀਆਂ ਦੀ ਵਰਤੋਂ ਅਤੇ ਸਰਬਜਨਿਕ ਪਰਿਵਹਨ ਦੀ ਪ੍ਰੇਰਨਾ ਦੇ ਨਾਲ ਪ੍ਰਦੂਸ਼ਣ ਨੂੰ ਘਟਾਇਆ ਜਾ ਸਕਦਾ ਹੈ। ਜਲਵਾਯੂ ਤਬਦੀਲੀ ਦੇ ਮੁੱਦੇ 'ਤੇ ਲੋਕਾਂ ਨੂੰ ਸੂਚਿਤ ਕਰਨਾ ਅਤੇ ਉਹਨਾਂ ਨੂੰ ਯੋਗਦਾਨ ਦੇਣ ਲਈ ਪ੍ਰੇਰਿਤ ਕਰਨਾ ਜ਼ਰੂਰੀ ਹੈ। ਜਲਵਾਯੂ ਤਬਦੀਲੀ ਇੱਕ ਖ਼ਤਰਨਾਕ ਸਥਿਤੀ ਬਣ ਚੁੱਕੀ ਹੈ, ਜਿਸ ਦੇ ਪ੍ਰਭਾਵ ਮਨੁੱਖੀ ਜੀਵਨ, ਖੇਤੀਬਾੜੀ ਅਤੇ ਪਾਰਿਸਥਿਤਿਕੀ ਸੰਤੁਲਨ 'ਤੇ ਪੈ ਰਹੇ ਹਨ। ਇਸੇ ਲਈ ਸਾਰੇ ਲੋਕਾਂ ਨੂੰ ਆਪਣੇ ਸਤਰ 'ਤੇ ਇਹ ਸਮਝਣਾ ਚਾਹੀਦਾ ਹੈ ਅਤੇ ਕਾਰਵਾਈ ਕਰਨੀ ਲਾਜ਼ਮੀ ਹੈ, ਤਾਂ ਜੋ ਸਾਨੂੰ ਆਪਣੇ ਭਵਿੱਖ ਨੂੰ ਸੁਰੱਖਿਅਤ ਬਣਾਉਣ ਲਈ ਕਦਮ ਚੁੱਕਣ ਦੀ ਦੇਰੀ ਨਾ ਹੋਵੇ। ਜਲਵਾਯੂ ਤਬਦੀਲੀ ਖੇਤੀਬਾੜੀ ਨੂੰ ਨੁਕਸਾਨ ਪਹੁੰਚਾ ਰਹੀ ਹੈ। ਧਰਤੀ ਦੀ ਉਪਯੋਗਤਾ ਘਟਣ ਅਤੇ ਮੌਸਮ ਬਦਲਾਅ ਖੁਰਾਕ ਦੀ ਉਪਜ ਵਿੱਚ ਘਾਟਾ ਪੈਦਾ ਕਰ ਰਹੇ ਹਨ। ਬਹੁਤ ਸਾਰੇ ਪ੍ਰਾਣੀ ਅਤੇ ਪੌਦੇ ਜਲਵਾਯੂ ਤਬਦੀਲੀ ਕਾਰਨ ਖ਼ਤਮ ਹੋਣ ਦੀ ਕਗਾਰ 'ਤੇ ਹਨ। ਖ਼ਾਸਕਰ ਠੰਡੇ ਇਲਾਕਿਆਂ ਦੇ ਪ੍ਰਾਣੀਆਂ ਦੀ ਜ਼ਿੰਦਗੀ ਮੜਤੋਂ ਵਿੱਚ ਹੈ। ਸੂਰਜੀ, ਹਵਾ ਅਤੇ ਜਲ ਊਰਜਾ ਵਰਗੇ ਨਵੀਕਰਨੀ ਊਰਜਾ ਸਾਧਨਾਂ ਨੂੰ ਪ੍ਰਮੋਟ ਕਰਨਾ ਜ਼ਰੂਰੀ ਹੈ। ਜਲਵਾਯੂ ਤਬਦੀਲੀ ਕਾਰਨ ਕਈ ਬਿਮਾਰੀਆਂ ਵਿੱਚ ਵਾਧਾ ਹੋਇਆ, ਜਿਵੇਂ ਕਿ ਡੇਂਗੂ, ਮਲੇਰੀਆ ਵੱਧ ਗਏ ਹਨ। ਉੱਚ ਤਾਪਮਾਨ, ਸਟ੍ਰੋਕ ਅਤੇ ਸਾਹ ਦੀਆਂ ਬਿਮਾਰੀਆਂ ਵਿੱਚ ਵੀ ਵਾਧਾ ਹੋ ਰਿਹਾ ਹੈ।